ਦੇਖੋ, ਪਹਿਲਾਂ ਆਪਾਂ ਸੁਰਖ ਰੇਖਾ ਵੀ ਉਦੋਂ ਹੌਲੀ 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 ਤੁਰਦੇ ਤੁਰਦੇ ਆਪਾਂ ਇੱਧਰ ਨੂੰ ਆਏ। ਉੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਵੀ ਇੱਕ ਸਾਡਾ ਉਹ ਬਣ ਜਾਵੇ ਤੇ ਸਾਨੂੰ ਇੱਕ ਰਾਹ ਮਿਲ ਜਾਵੇ। ਸੁਰਖ ਰੇਖਾ ਦੇ ਵਿੱਚੋਂ ਫਿਰ ਸਾਨੂੰ ਰਾਹ ਮਿਲ ਗਿਆ ਵੀ ਕਿਵੇਂ ਛਾਪਣਾ, ਕਿਵੇਂ ਲਿਖਣਾ, ਕਿਵੇਂ ਫਿਰ ਲੋਕਾਂ 'ਚ ਲੈ ਕੇ ਜਾਣਾ। ਆਹ ਮੋਗੇ ਦੇ ਵਿੱਚ ਪਰਸੋਂ ਸੀ ਆਪਣਾ, ਪਰਸੋਂ 150 ਕਿਤਾਬ, ਜਿਹੜਾ ਸ਼ਹੀਦ ਬਲਵਿੰਦਰ ਸਿੰਘ ਦਾ ਸ਼ਰਧਾਂਜਲੀ ਸਮਾਗਮ ਸੀਗਾ ਉੱਥੇ, ਉੱਥੇ 150 ਕਿਤਾਬ ਮੋਗੇ ਦੇ ਵਿੱਚ ਹੀ ਲੱਗ ਗਈ ਆ। ਕੁਛ ਉਹਨਾਂ ਨੇ ਲੈ ਲਈ, ਕੁਛ ਉੱਥੇ ਆਮ ਜਿਹੜੇ ਪਬਲਿਕ ਸੀ ਉਹਨਾਂ ਨੇ ਵੀ ਲੈ ਲਈ। ਇਹ ਨਹੀਂ ਵੀ ਲੋਕ ਇਹਨੂੰ ਪੜ੍ਹਨਗੇ ਨਹੀਂ ਜਾਂ ਜਾਣਦੇ ਨਹੀਂ। ਹੁਣ ਸਵਾਲ ਇੱਥੇ ਸਾਡੇ ਤੇ ਹੀ ਉੱਠਦਾ ਨਾ ਵੀ ਅਸੀਂ ਲੋਕਾਂ ਨੂੰ ਇਹਦੇ ਵਿੱਚ ਜਿਹੜੀ ਦਿਲਚਸਪੀ ਆ ਲੈਣੀ ਆ, ਉਹ ਕਿਵੇਂ ਲੈਣ? ਘੱਟੋ ਘੱਟ ਉਹ ਪਹਿਲਾਂ ਸਾਡੀ ਆਪ ਦੀ ਦਿਲਚਸਪੀ ਹੋਊਗੀ ਨਾ, ਫੇਰ ਲੋਕਾਂ ਦੀ ਅਸੀਂ ਬਣਾ ਦਾਂਗੇ। ਤੇ ਜੇ ਮੋਗੇ ਦੇ ਵਿੱਚ 150 ਲੱਗ ਸਕਦੀ ਆ, ਤੇ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਵੱਡੇ ਜ਼ਿਲ੍ਹੇ ਆ, ਤਰਨ ਤਾਰਨ ਆ, ਗੁਰਦਾਸਪੁਰ ਆ, ਅੰਮ੍ਰਿਤਸਰ ਆ, ਤੇ ਉੱਥੇ ਨਾ ਲੱਗੂ। ਖਾਸ ਕਰਕੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਵੀ ਸਾਡਾ ਆਗੂ, ਅਸੀਂ ਆਪਦੇ ਆਗੂ ਬਾਰੇ ਮਾੜਾ ਸ਼ਬਦ ਨਹੀਂ ਸੁਣਨਾ ਚਾਹੁੰਦੇ ਹੁੰਦੇ ਕਿਸੇ ਦਾ। ਕੋਈ ਵੀ ਇਲਜ਼ਾਮ ਲਾਵੇ ਨਾ, ਅਸੀਂ ਫੱਟ ਕਹਿੰਦੇ ਵੀ ਭਾਈ ਸਾਡਾ ਆਗੂ ਆ। ਤੇ ਜਦੋਂ ਸਾਡੇ ਆਗੂ ਦਾ ਲਿਟਰੇਚਰ ਆਊਗਾ ਜਾਂ ਉਹਦੀ ਕੋਈ ਜੀਵਨੀ ਆਊਗੀ, ਤੇ ਫਿਰ ਉਹ ਸਾਰੇ ਪੜ੍ਹਨਗੇ ਵੀ ਯਾਰ ਅਸੀਂ ਆਪਦੇ ਆਗੂ ਬਾਰੇ ਹੋਰ ਪੜ੍ਹੀਏ ਵੀ ਕਿਸ ਤਰ੍ਹਾਂ ਦੇ ਉਹ ਸੀਗੇ। ਇੱਕ ਗੱਲ ਵਿੱਚੋਂ ਨਿਕਲ ਆਈ ਹੈ, ਗੁਰੂ ਨਾਨਕ ਬਾਰੇ ਹੈ, ਜਿੰਨਾ ਵੀ ਉਹਨਾਂ ਬਾਰੇ ਲਿਖਿਆ ਗਿਆ, ਉਹਨਾਂ ਨੇ 35,000 ਕਿਲੋਮੀਟਰ ਸਫ਼ਰ ਪੈਦਲ ਤੈਅ ਕੀਤਾ, ਪੈਦਲ। ਪਰ ਜੋ ਉਹਨਾਂ ਬਾਰੇ ਅਸੀਂ ਪੜ੍ਹਿਆ, ਜੋ ਲੋਕਾਂ ਦੇ ਵਿੱਚ ਪੜ੍ਹਾਇਆ ਜਾਂਦਾ, ਉਹਦੇ ਵਿੱਚ ਕੀ ਸੀਗਾ? ਉਹਨਾਂ ਦਾ ਸੰਘਰਸ਼ ਜ਼ਿੰਦਗੀ ਦਾ, ਉਹਨਾਂ ਦਾ ਸਫ਼ਰ, ਉਹਨੂੰ ਉਹਨਾਂ ਨੇ ਬ੍ਰਾਹਮਣਵਾਦ ਨੇ ਐਸ ਤਰੀਕੇ ਨਾਲ ਰੋਲਤਾ ਵੀ ਉਹਨਾਂ ਦੇ ਵਿੱਚ ਤਾਂ ਜੀ ਦੈਵੀ ਸ਼ਕਤੀ ਸੀ। ਉਹ ਜਦੋਂ ਭੈਣ ਨਾਨਕੀ ਯਾਦ ਕਰਦੀ ਸੀ ਤੇ ਬਾਬਾ ਨਾਨਕ ਕਹਿੰਦੇ ਸੀ, "ਮਰਦਾਨਿਆ ਮੀਟ ਅੱਖਾਂ", ਤੇ ਉਹ ਅੱਖਾਂ ਮੀਟਦੇ ਸੀ, ਉਹ ਸੁਲਤਾਨਪੁਰ ਆ ਜਾਂਦੇ ਸੀ। ਮਤਲਬ ਉਹਨਾਂ ਦਾ ਜਿਹੜੀ ਘਾਲਣਾ ਸੀ ਨਾ, ਉਹਨੂੰ ਐ ਉਹਨਾਂ ਨੇ ਥੱਲੇ ਨੱਪਤਾ। ਅਸੀਂ ਵੀ ਸਮਝਦੇ, ਅਸੀਂ ਹੁਣ ਸਮਝਦੇ ਹਾਂ ਯਾਰ ਉਹਦੇ ਵਿੱਚ ਤਾਂ ਸ਼ਕਤੀ ਸੀ, ਅਸੀਂ ਤਾਂ ਉਹੋ ਜਿਹੇ ਨਹੀਂ ਬਣ ਸਕਦੇ। ਠੀਕ ਹੈ ਨਾ? ਮਤਲਬ ਉਹਨਾਂ ਦਾ ਸੀ ਵੀ ਉਹਨਾਂ ਵਰਗੇ ਲੋਕ ਹੋਰ ਤਿਆਰ ਨਾ ਹੋਣ। ਵੱਡੀ ਗੱਲ ਇਹ ਹੁੰਦੀ ਹੈ, ਦੁਸ਼ਮਣ ਇਸੇ ਗੱਲੋਂ ਮਾਰਦਾ ਵੀ ਉਹਨਾਂ ਵਰਗੇ ਜੇ ਹੋਰ ਪੈਦਾ ਹੋ ਗਏ, ਸਾਡੇ ਤੋਂ ਤਾਂ ਇੱਕ ਬਾਬਾ ਨਾਨਕ ਨਹੀਂ ਸੰਭਾਲਿਆ ਜਾਂਦਾ, ਜੇ ਉਹਨਾਂ ਵਰਗੇ 100 ਹੋਰ ਹੋ ਗਿਆ ਤੇ ਫੇਰ ਕੀ ਕਰਾਂਗੇ? ਮਤਲਬ ਉਹਨੂੰ ਐਸ ਤਰੀਕੇ ਨਾਲ ਦੇ ਦਿਓ ਵੀ ਲੋਕ ਕਹਿਣ ਵੀ ਅਸੀਂ ਉਹਦੇ ਵਰਗੇ ਨਹੀਂ ਬਣ ਸਕਦੇ, ਕਿ ਉਹਦੇ ਵਿੱਚ ਤਾਂ ਜੀ ਕੁਦਰਤੀ ਦੈਵੀ ਸ਼ਕਤੀ ਸੀ, ਉਹ ਤਾਂ ਤਾਂ ਐ ਕਰਕੇ ਅਸੀਂ ਨਹੀਂ ਕਰ ਸਕਦੇ। ਹਾਲਾਂਕਿ ਉਹਨਾਂ ਨੇ 35,000 ਕਿਲੋਮੀਟਰ ਸਫ਼ਰ ਪੈਦਲ ਤੈਅ ਕੀਤਾ। ਆਹ ਜਿਹੜੀਆਂ ਅੱਜ ਤਸਵੀਰਾਂ ਸਾਡੇ ਗੁਰਦੁਆਰਿਆਂ ਦੇ ਵਿੱਚ ਲੱਗੀਆਂ ਜਾਂ ਸਾਡੇ ਘਰਾਂ 'ਚ ਲੱਗੀਆਂ ਨਾ, ਜਿਹੋ ਜਿਹੇ ਉਹ ਮਖਮਲੀ ਪੈਰ ਬਣਾ ਦਿੰਦੇ ਆ ਉਹਨਾਂ ਦੀ।